ਵਾਹ ਜੀ ਵਾਹ, ਧੰਨ ਗੁਰੂ ਨਾਨਕ। ਹੋਰ ਕੀ ਚਾਹੀਦਾ?
ਆਜੋ ਆਜੋ।
ਧੰਨਵਾਦ।
ਰੱਬ ਵਸਦਾ।
ਆ ਮੈਨੂੰ ਦੇ ਦਿਓ, ਆ ਮੈਨੂੰ ਦੇ ਦਿਓ। ਆ ਮੈਂ ਆ ਮੈਂ ਰੱਖ ਲਾਂ।
ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਵੀਰ ਜੀ ਧੰਨ ਧੰਨ।
ਜੈਕਾਰਾ ਛੱਡ ਦੇ ਫਿਰ ਬੋਲੇ।
ਬਈ ਇੱਥੇ ਆ ਕੇ ਤਾਂ ਸਭ ਇੱਥੇ ਆ ਕੇ ਪਤਾ ਲੱਗਦਾ ਜ਼ਿੰਦਗੀ ਦਾ।
ਹੂੰ, ਰਾਈਟ ਹੈ ਨਾ?
ਸਤਿ ਅਕਾਲ।
ਪਤਾ ਕੌਣ ਹੈ Mankirat Aulakh ਨੇ ਗਾਣੇ
ਆ ਕੀਤਾ।
ਨਾਂ ਵੀ ਲੈ ਲੈ ਹੈਂ।
ਹਾਂ।
ਬਹੁਤ
ਆ ਕੌਣ ਲੱਗਦਾ?
ਇਹ ਬੇਲੀ ਮੇਰੇ ਸਾਰੇ।
ਐਮੀ ਵਿਰਕ ਵਰਗਾ ਤੇ ਲੱਗਦਾ।
ਲੋਕਾਂ ਦੀਆਂ ਅੱਖਾਂ ਲੋਕਾਂ ਨੇ
ਗਾਣੇ ਸੁਣਦਾ ਹੁੰਦਾ ਨਾ, ਗਾਣੇ ਸੁਣਦਾ ਹੁੰਦਾ। ਬਾਈ ਜੀ ਆਏ ਆ।
ਹਾਂ।
ਬਾਈ ਜੀ ਆਏ ਆ।
ਵੀਰੇ, ਆਪਾਂ ਸੱਚਾਈ ਤੋਂ ਤਾਂ ਬੜਾ ਦੂਰ ਆ ਆਪਾਂ ਹੈ।
ਕੇ ਭੱਜ ਜਾਂਦਾ।
ਉੱਥੇ ਬਹਿ ਕੇ ਆਪਾਂ ਸੱਚਾਈ ਤੋਂ ਬਹੁਤ ਦੂਰ ਆ ਯਾਰ।
ਜਵਾਰ ਦੀ।
ਹਮ, ਇਹ ਜਿਹੜਾ ਨਾ ਇਹਨੇ ਮੇਰੇ ਇੱਥੇ ਹੱਥ ਨਹੀਂ ਰੱਖਿਆ ਹਨਾ ਯਾਰ।
ਬਹੁਤ ਉਚਾਰਾ।
ਆ ਮੈਂ- ਆ ਆ ਲੈ ਜਾ, ਮੈਂ ਆ ਲੈ ਜਾ, ਆ ਲੈ ਜਾ, ਦੇ ਲਾ। ਚੱਲਣਾ ਮੇਰੇ ਨਾਲ?
ਚੱਲਾ।
ਚੱਲ ਆ ਚੱਲੀਏ, ਆ ਜਾ, ਆ ਚੱਲੀਏ।
ਵੀ ਵੀ ਥੋੜਾ ਮੈਂ
ਹੈ। ਇਹ ਇਹ ਜੇ ਇਹਨੂੰ ਆਪਾਂ ਕਿਤੇ ਸੈੱਟ ਕਰਾਈਏ ਕਿਤੇ ਡਾਕਟਰ ਦਾ, ਤੁਸੀਂ ਦਵਾਈ ਨਹੀਂ ਲੈਂਦੇ ਹੋਣੇ ਕਿਤੇ?
ਨਹੀਂ, ਲੈਨੇ ਆ ਜੀ ਵੀਰ ਜੀ।
ਤੁਸੀਂ ਇਹਨੂੰ ਆਪਦੇ ਤੋਂ ਅੱਡ ਰੱਖ ਸਕਦੇ ਹੋ?
ਹਾਂਜੀ।
ਮੋਟੂ ਕਾਲੋ।
ਹੈ?
ਹਾਂਜੀ, ਰੱਖ ਸਕਦੇ ਆ। ਹੁਣ ਏਦਾਂ
ਆਪਾਂ ਆਹ ਚੀਜ਼ ਦਾ ਆਹ ਚੀਜ਼ ਦਾ ਹੱਲ ਕੀਤਾ ਜਾਵੇ ਵੀ ਕੋਈ ਥੈਰੇਪੀਆਂ ਨਾਲ ਥੈਰੇਪੀਆਂ ਨਾਲ ਠੀਕ ਹੋ ਜੇ।
ਬਾਈ ਜੀ, ਅਸੀਂ ਨਾ ਬਾਈ ਕੋਲੇ ਜਾਂਦੇ ਦਵਾਈ ਲੈਣ ਹਸਨਪੁਰ।
ਕਿ- ਕਿਹੜੇ ਬਾਈ ਕੋਲ?
ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਮਿੰਟੂ।
ਮੈਂ- ਭਰਾ ਆ ਸਾਡਾ ਗੁਰਪ੍ਰੀਤ।
ਹਾਂਜੀ, ਤੋਂ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਵੀ ਜੇ ਅਸੀਂ ਐਡਮਿਟ ਕਰਦੇ ਤੇ ਇੱਕ ਜਣਾ ਨਾਲ ਰਹੋ। ਵੀਰ ਜੀ, ਕੋਈ ਨਾਲ ਰਹਿਣ ਵਾਲਾ ਹੈ?
ਰਹਿ ਰਹਿ ਲਓ, ਤੁਸੀਂ ਰਹਿ ਲਓ, ਜੇ ਐਡਮਿਟ ਕਰਕੇ ਠੀਕ ਹੁੰਦਾ ਹੈ, ਤੇ ਪੁੱਤ ਤੇ ਕੁਛ ਨੀ
ਬੇਟੀਆਂ ਆ ਦੋ ਜਵਾਨ ਵੀਰ ਜੀ। ਸਾਰਾ ਘਰ ਹੀ ਮੇਰੇ ਸਿਰ ਤੇ ਆ।
ਯਾਰ ਕੀ ਆ?
ਦੁਨੀਆ।
ਦੁਨੀਆ ਆਈ, ਦੁਨੀਆ ਆ ਜਾਓ ਵੀ।
ਬਾਈ ਆ ਬਾਈ, ਇਹਨਾਂ ਦੀ ਧੀ ਆ।
ਅੱਛਾ ਅੱਛਾ ਅੱਛਾ, ਗੁੜੀਆ, ਅੱਛਾ ਅੱਛਾ ਅੱਛਾ।
ਕਿੰਨਾ ਦੂਰ ਹੈ ਤੁਹਾਡਾ ਪਿੰਡ?
ਅੱਛਾ, ਜਵਾਈ ਨਾਲ ਆ। ਮਾਤਾ ਆਪਣਾ ਰੂਪੇ।
ਰੂਪੇ।
ਉਹ ਰੂਪੇ।
ਹੈ ਨਹੀਂ ਪਿੱਛੇ।
ਅੱਛਾ ਵੀਰੇ, ਇੱਕ ਇੱਕ ਗਾਂ ਲਿਖੋ ਇੱਥੇ, ਇੱਕ ਗਾਂ ਦੇ ਕੇ ਜਾਓ।
ਗਾਂ ਲਿਖਦੇ ਖਾਲਸੇ ਉਰੇ, ਗਾਂ ਭੇਜੋ ਸਵੇਰੇ ਯਾਰ।
ਖਾਲਸਾ, ਇੱਕ ਗਾਂ ਭੇਜੋ।
ਇੱਕ ਉੱਧਰ ਭੇਜਣੀ ਹੈ, ਇੱਕ ਇੱਧਰ ਭੇਜੋ।
ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਆ।
ਬਹੁਤ ਬਖਸ਼ਿਸ਼।
ਭੈਣੇ, ਬਹੁਤ ਮਾੜਾ ਹੋਇਆ ਨਾ ਤੇ ਪਰ ਕੋਈ ਨਹੀਂ, ਪੰਜਾਬ ਖੜਾ ਤੁਹਾਡੇ ਨਾਲ।
ਪਰਮਾਤਮਾ ਵੱਲੋਂ ਜਦੋਂ ਧੱਕਾ ਹੋਣਾ ਹੋਵੇ, ਉਹ ਇਹਦੀ ਸਿਸਟਰ ਹੀ ਆ ਵਿਚਾਰੀ, ਉਹ ਵੀ ਇਹਦੀ ਸਕੀ ਸਿਸਟਰ ਆ।
ਕਿਹੜੀ? ਅੱਛਾ ਅੱਛਾ।
ਜਿਨ੍ਹਾਂ ਦੇ ਆਪਾਂ ਘਰੇ ਗਏ ਨਾ, ਉਹ ਇਹਦੀ ਸਕੀ ਸਿਸਟਰ।
ਨਾ ਨਾ ਜੀ, ਕੋਈ ਗੱਲ ਨਹੀਂ ਬੀਬੀ, ਉਹਨਾਂ ਦੇ ਵੀ ਘਰੇ ਜਾ ਕੇ ਆਏ ਆ, ਉਹਨਾਂ ਦਾ ਵੀ ਸ਼ੁਰੂ ਕਰਵਾ ਕੇ ਆਏ ਆ ਜੀ ਘਰ।
ਨਹੀਂ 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 ਨਹੀਂ, ਦੇਖਿਓ, ਜਿਨ੍ਹਾਂ ਦੇ ਆਪਾਂ ਪਹਿਲਾਂ ਗਏ ਸੀ।
ਹਾਂਜੀ, ਜਿਨ੍ਹਾਂ ਦੇ ਪਹਿਲੇ ਪੈਸੇ ਦੇ ਕੇ ਆਏ ਹੋ ਤੁਸੀਂ।
ਜਿਨ੍ਹਾਂ ਦੇ ਤਿੰਨ ਤਿੰਨ ਮੁੰਡੇ
ਲੱਖ ਰੁਪਏ ਦੇ ਕੇ ਆਏ ਆ।
ਉੱਥੇ ਵੀ ਨਾ ਹੀ ਗੱਲ ਕਰਦਾ ਸੀ ਮੈਂ ਵੀ ਉਹ ਵੀ ਘਰੇ, ਉਹ ਵੀ ਪੈਸੇ ਫੜਾ ਗਏ ਆਪਾਂ, ਪਰ ਪੈਸੇ ਕੋਈ ਖੋਹ ਕੇ ਲੈ ਜੇ, ਕੁਛ ਲੈ ਜੇ, ਪਰ ਉਹ ਕਹਿੰਦੇ ਵੀ ਮੈਂ ਆਪ ਹੀ ਕਰਨਾ।
ਆਪ ਹੀ ਰੱਖਣੇ
ਤੁਹਾਨੂੰ ਮਾਤਾ ਬਸ ਥੋੜਾ ਧਿਆਨ ਰੱਖਿਓ, ਠੀਕ ਆ?
ਇਹਨਾਂ ਦੇ ਤੇ ਚਲੋ
ਵੀ ਆਪਾਂ ਹਾਂ ਫੈਮਿਲੀ ਲਾਗੇ ਬੰਨੇ ਹੈਗਾ। ਇਹ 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 ਲੱਖ ਰੁਪਈਆ ਤਾਂ ਲਾ ਲਿਓ ਘਰ ਤੇ, ਇਹ ਪੰਜਾਹ ਹਜ਼ਾਰ ਤੁਹਾਡਾ ਜੋ ਖਰਚਾ ਪਾਣੀ, ਇੱਕ ਨਾ ਦੁੱਧ ਵਾਸਤੇ ਤੁਹਾਨੂੰ ਗਾਂ ਗਾਂ ਦੇ ਕੇ ਚੱਲੇ ਆ, ਠੀਕ ਆ?
ਗਾਂ ਭੇਜ ਉਹ ਸਵੇਰੇ ਪਹੁੰਚ ਜੂਗੀ।
ਤੇ ਪੱਠਿਆਂ ਪੁੱਠਿਆਂ ਦਾ ਹੈਗਾ ਨਾ ਜੁਗਾੜ ਸਾਰਾ? ਸਰਦਾਰ ਸਰਦਾਰ ਜੀ, ਕੋਈ ਲਾਗੇ ਬੰਨੇ ਦਾ?
ਪੱਠਿਆਂ ਦਾ ਹੋ ਜਾਊਗਾ ਜੀ, ਪੱਠਿਆਂ ਦਾ ਹੋ ਜਾਊਗਾ।
ਭੇਜ ਦਾਂਗੇ ਬਾਈ। ਪਿੰਡ ਇਹ ਪਿੰਡ ਲਏ ਹੋਏ ਨੇ, ਅਸੀਂ ਅਸੀਂ ਪੂਰਾ ਖਿਆਲ ਰੱਖਾਂਗੇ।
ਬਾਬਾ ਬਾਬਾ ਜੀ ਉਹਨਾਂ ਨੇ ਨੌਂ ਪਿੰਡ ਬਾਰਾਂ ਪਿੰਡ ਅਡਾਪਟ ਕੀਤੇ ਆ।
ਹਾਂ, ਇਹ ਅਸੀਂ ਅਸੀਂ ਨਾਲ ਹਾਂਜੀ।
ਬਾਬਾ ਜੀ ਹੈਗੇ ਆ, ਬਸ ਠੀਕ ਆ। ਠੀਕ ਆ ਜੀ, ਠੀਕ ਆ। ਮਾਤਾ, ਅਸੀਂ ਥੋੜਾ ਸਾਨੂੰ ਨਾ ਅਸੀਂ ਸਾਰੇ
ਇੱਥੇ ਦੇਖ ਸਕਦੇ ਹੋ ਤੁਸੀਂ, ਅ, ਇਸ ਫਲੱਡ ਦੇ ਵਿੱਚ ਮਾਤਾ ਹੁਣਾਂ ਦਾ ਨੁਕਸਾਨ ਹੋ ਗਿਆ ਸੀਗਾ।
ਰੱਖਾਂਗੇ।
ਵੱਧ ਵੱਧ ਤੋਂ ਵੱਧ ਸਾਡਾ ਸਾਡਾ
ਪਰਵਾਹ ਨਹੀਂ ਮਾਰਨੀ, ਖੜੇ ਆ ਤੇਰੇ ਨਾਲ।
ਵਾਸਤੇ Mankirat Aulakh ਹੁਣੀ ਪਹੁੰਚੇ ਇੱਥੇ।
ਵੱਧ ਤੋਂ ਵੱਧ ਘਰ ਕੱਢ ਲਈਏ ਸਾਡਾ। ਥੋ-